ਪੰਜਾਬ ਦੇ ਵਿੱਚ ਲੋਕ ਸਭਾ ਵੋਟਾਂ ਜਿਵੇਂ ਜਿਵੇਂ ਨੇੜੇ ਆ ਰਹੀਆਂ ਨੇ, ਹਰ ਇੱਕ ਪਾਰਟੀ ਵੱਲੋਂ ਆਪਣੀ ਚੋਣ ਮੁਹਿੰਮ ਤੇਜ਼ ਕਰਤੀ ਹੈ। ਉਸੇ ਲੜੀ ਦੇ ਤਹਿਤ ਹੀ ਅੱਜ BJP ਦੇ ਫਿਰੋਜ਼ਪੁਰ ਤੋਂ ਉਮੀਦਵਾਰ ਰਾਣਾ ਸੋਢੀ ਵੱਲੋਂ ਜੋ ਕਿ ਫਾਜ਼ਿਲਕਾ ਦੇ ਸਿਟੀ ਗਾਰਡਨ ਦੇ ਵਿੱਚ ਇੱਕ ਚੋਣ ਪ੍ਰਚਾਰ ਰੈਲੀ ਰੱਖੀ ਗਈ ਸੀ। ਇਸ ਰੈਲੀ ਦੇ ਵਿੱਚ ਜਿਹੜਾ ਕਿ BJP ਪਾਰਟੀ ਦੇ ਉਮੀਦਵਾਰ ਰਾਣਾ ਸੋਢੀ ਵੱਲੋਂ ਚੋਣ ਪ੍ਰਚਾਰ ਕੀਤਾ ਜਾਣਾ ਸੀ ਔਰ ਦੂਸਰੇ ਪਾਸੇ ਗੱਲ ਕਰੀਏ ਤਾਂ ਕਿਸਾਨਾਂ ਵੱਲੋਂ ਇਸ ਉਮੀਦਵਾਰ ਦਾ ਵਿਰੋਧ ਕੀਤਾ ਜਾ ਰਿਹਾ। ਕਿਸਾਨਾਂ ਦਾ ਕਹਿਣਾ ਹੈ ਕਿ ਜਦੋਂ ਦਿੱਲੀ ਕੂਚ ਕਰਨ ਲਈ ਨਿਕਲੇ ਸਨ ਤਾਂ BJP ਵੱਲੋਂ ਉਹਨਾਂ ਦੇ ਰਸਤੇ ਦੇ ਵਿੱਚ ਕਿੱਲ ਠੋਕੇ ਗਏ, ਉਹਨਾਂ ਦੇ ਟਰੈਕਟਰਾਂ ਨੂੰ ਨੁਕਸਾਨ ਪਹੁੰਚਾਇਆ ਗਿਆ, ਇੱਥੋਂ ਤੱਕ ਕਿ ਕਈ ਕਿਸਾਨਾਂ ਦੀਆਂ ਜਾਨਾਂ ਵੀ ਗਈਆਂ। ਇਸੇ ਲੜੀ ਦੇ ਤਹਿਤ ਅੱਜ ਫਾਜ਼ਿਲਕਾ ਦੇ ਵਿੱਚ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਇੱਥੇ ਜਿਹੜਾ ਕਿ ਸਿਟੀ ਗਾਰਡਨ ਗੇਟ ਦੇ ਸਾਹਮਣੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਔਰ ਜਿਹੜੇ ਕਿ ਲੋਕ ਸਭਾ ਸੀਟ ਫਿਰੋਜ਼ਪੁਰ ਤੋਂ BJP ਵੱਲੋਂ ਸੀਟ ਦੇ ਦਾਅਵੇਦਾਰ ਨੇ ਰਾਣਾ ਸੋਢੀ, ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਆਓ ਗੱਲਬਾਤ ਕਰਾਂਗੇ ਕਿਸਾਨਾਂ ਨਾਲ ਵੀ ਔਰ ਕੋਸ਼ਿਸ਼ ਕਰਾਂਗੇ ਰਾਣਾ ਸੋਢੀ ਨਾਲ ਵੀ ਗੱਲਬਾਤ ਕਰਨ ਦੀ, ਵੀ ਦੋਨਾਂ ਧਿਰਾਂ ਦੇ ਪੱਖ ਲੈ ਕੇ ਗੱਲਬਾਤ ਕਰਾਂਗੇ। ਬਣੇ ਰਹਿਣਾ ਸਾਡੇ ਨਾਲ, ਦੇਖਦੇ ਰਹਿਣਾ ਸਾਡਾ ਚੈਨਲ। ਦੂਸਰੇ ਪਾਸੇ ਤੁਸੀਂ ਦੇਖ ਰਹੇ ਹੋ ਪੰਜਾਬ ਪੁਲਿਸ ਵੱਲੋਂ ਵੀ ਜਿਹੜਾ ਕਿ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਕਰ ਦਿੱਤੇ ਗਏ ਨੇ ਕਿ ਕਿਉਂਕਿ ਜਿਹੜਾ ਕਿ ਅੱਜ ਇੱਥੋਂ ਦੇ ਐਮਪੀ ਉਮੀਦਵਾਰ ਫਿਰੋਜ਼ਪੁਰ ਤੋਂ ਜਿਹੜੇ ਕਿ ਰਾਣਾ ਸੋਢੀ ਦੇ ਵਿਰੋਧ ਦੇ ਵਿੱਚ ਕਿਸਾਨ ਪਹੁੰਚੇ ਹੋਏ ਨੇ ਔਰ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਇਹ ਜਿਹੜਾ ਕਿ ਪੂਰਾ ਪ੍ਰਬੰਧ ਕਰ ਦਿੱਤਾ ਗਿਆ ਵੀ ਕਿਸੇ ਤਰ੍ਹਾਂ ਦੀ ਕੋਈ ਅਸੁਖਾਵੀਂ ਘਟਨਾ ਨਾ ਵਾਪਰੇ। ਡੀਐਸਪੀ ਸੁਬੇਗ ਸਿੰਘ ਸਾਡੇ ਨਾਲ ਮੌਜੂਦ ਨੇ, ਗੱਲ ਕਰਾਂਗੇ। ਸਰ ਸਰ ਕਿਸ ਤਰ੍ਹਾਂ ਦਾ ਪ੍ਰਬੰਧ ਕੀਤਾ ਗਿਆ ਸਿਕਿਉਰਿਟੀ ਦਾ?
ਸਾਡੇ ਵੱਲੋਂ ਜੋ ਵੀ ਮਤਲਬ ਵੀ ਰੈਲੀ ਸੰਬੰਧੀ ਹੈਗੇ, ਉਹਦੇ ਵਿੱਚ ਬਿਲਕੁਲ ਸੁਰੱਖਿਆ ਦੇ ਇੰਤਜ਼ਾਮ ਪੱਕਾ ਕੀਤੇ ਗਏ, ਬਿਲਕੁਲ ਪੀਸਫੁਲ ਰੱਖਿਆ ਜਾਏਗਾ। ਜੋ ਪ੍ਰਦਰਸ਼ਨ ਵਾਲਿਆਂ ਨੇ ਬਾਤਚੀਤ ਹੋਈ ਹੈ, ਬਿਲਕੁਲ ਮਾਹੌਲ ਪੀਸਫੁਲ ਰੱਖਿਆ ਜਾਏਗਾ।
ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਧਨੇਰ ਦੇ ਜ਼ਿਲ੍ਹਾ ਪ੍ਰਧਾਨ Harish nadda ਸਾਡੇ ਨਾਲ ਮੌਜੂਦ ਨੇ, ਜੋ ਕਿ ਇੱਥੇ ਵਿਰੋਧ ਕੀਤਾ ਜਾ ਰਿਹਾ ਹੈ BJP ਐਮਪੀ ਦੇ ਦਾਅਵੇਦਾਰ ਲੋਕ ਸਭਾ ਦੇ ਵਿੱਚ ਜਿਹੜੇ ਕਿ ਰਾਣਾ ਸੋਢੀ ਦਾ।
ਜੋ ਸੰਯੁਕਤ ਕਿਸਾਨ ਮੋਰਚਾ ਦੇ ਸੱਦੇ ਤੇ ਜੋ ਨਾਅਰਾ ਦਿੱਤਾ ਹੈ, BJP ਹਰਾਓ, ਕਾਰਪੋਰੇਟ ਭਜਾਓ ਤੇ ਦੇਸ਼ ਬਚਾਓ ਦੇ ਤਹਿਤ ਅੱਜ ਅਸੀਂ ਪੰਜਾਬ ਦੇ ਦੇ ਵੱਖ-ਵੱਖ ਜਿੰਨੇ ਵੀ ਲੋਕ ਸਭਾ ਦੇ ਸੀਟਾਂ ਤੇ ਜਿਹੜੇ BJP ਦੇ ਉਮੀਦਵਾਰ ਖੜ੍ਹੇ ਹੈ, ਉਹਨਾਂ ਦਾ ਲਗਾਤਾਰ ਜਿਹੜਾ ਵਿਰੋਧ ਪ੍ਰਦਰਸ਼ਨ ਦਾ ਜਾਰੀ ਹੈ। ਉਸ ਕੜੀ ਦੇ ਤਹਿਤ ਅੱਜ ਫਾਜ਼ਿਲ ਫਾਜ਼ਿਲਕਾ ਦੇ ਵਿੱਚ ਅਸੀਂ ਸਿਟੀ ਗਾਰਡਨ ਦੇ ਵਿੱਚ ਰਾਣਾ ਸੋਢੀ ਇੱਥੇ ਆਪਦੀ ਕੋਈ ਮੀਟਿੰਗ ਕਰਨ ਆ ਰਿਹਾ। ਸੋ ਅਸੀਂ ਇਹੀ ਕਹਿੰਦੇ ਹਾਂ ਵੀ ਸਾਡੇ ਜਿਹੜੇ ਆ ਪ੍ਰਸ਼ਨਾਂ ਦੇ ਉੱਤਰ ਜ਼ਰੂਰ ਦੇਵੇ, ਸਾਨੂੰ ਦੱਸੇ ਵੀ ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਿਆ ਗਿਆ, ਸਾਡੇ ਅੱਗੇ ਕਿੱਲਾਂ ਕਿਉਂ ਗੱਡੀਆਂ ਗਈਆਂ, ਜਾਂ ਸਾਡੇ ਅੱਗੇ ਐਡੀਆਂ ਐਡੀਆਂ ਜਿਹੜੀਆਂ ਕੰਕਰੀਟ ਦੀਆਂ ਕੰਧਾਂ ਉਹ ਕਿਉਂ ਉਸਾਰੀਆਂ ਗਈਆਂ? ਕੀ ਗੱਲ ਸਾਡੇ ਅੱਗੇ ਸੱਤਰ ਹਜ਼ਾਰ ਫੋਰਸ ਕਿਉਂ ਲਗਾਈ ਗਈ? ਕੀ ਗੱਲ ਅਸੀਂ ਟੈਰਰਿਸਟ ਸੀਗੇ? ਕੀ ਗੱਲ ਅਸੀਂ ਅੱਤਵਾਦੀ ਸੀਗੇ? ਜਾਂ ਅਸੀਂ ਗੁਆਂਢੀ ਮੁਲਕ ਪਾਕਿਸਤਾਨ ਤੋਂ ਆਏ ਸੀਗੇ? ਜਾਂ ਗੁਆਂਢੀ ਮੁਲਕ ਪਾਕਿਸਤਾਨ ਦੀ ਅਸੀਂ ਫੌਜ ਸੀਗੇ ਵੀ ਜਿਹੜੀ ਭਾਰਤ 'ਤੇ ਜਿਹੜੀ ਚੜ੍ਹਾਈ ਕਰ ਰਹੇ ਸੀ? ਅਸੀਂ ਇਸ ਦੇਸ਼ ਦੇ ਵਸਿੰਦੇ ਹਾਂ, ਅਸੀਂ ਉਹ ਲੋਕ ਹਾਂ ਜਿਨ੍ਹਾਂ ਦੇਸ਼ ਦੀ ਆਜ਼ਾਦੀ ਵਿੱਚ ਸਭ ਤੋਂ ਵੱਡਾ ਜਿਹੜਾ ਯੋਗਦਾਨ ਪਾਇਆ, ਸਭ ਤੋਂ ਵੱਡੀਆਂ ਸ਼ਹੀਦੀਆਂ ਪਾਈਆਂ। ਅੱਜ ਵੀ ਬਾਰਡਰਾਂ 'ਤੇ ਕਿਹੜੇ ਵੱਧ ਸ਼ਹੀਦ ਹੁੰਦੇ ਆ? ਆਹੀ ਪੰਜਾਬੀ ਸ਼ਹੀਦ ਹੁੰਦੇ ਆ। ਜਦੋਂ ਦੇਸ਼ ਨੂੰ ਬਚਾਉਣ ਦੀ ਗੱਲ ਆਵੇ, ਜਦੋਂ ਜਾਨਾਂ ਦੇਣ ਦੀ ਗੱਲ ਆਵੇ, ਉਦੋਂ ਪੰਜਾਬੀ ਮੂਹਰੇ ਹੋਣ। ਜਦ ਜਦੋਂ ਆਪਦੇ ਹੱਕਾਂ ਦੀ ਗੱਲ ਕੀਤੀ ਜਾਵੇ, ਆਪਦੇ ਹੱਕਾਂ ਦੀ ਜਿਹੜੀ ਆਵਾਜ਼ ਉਠਾਈ ਜਾਵੇ, ਉਦੋਂ ਅਸੀਂ ਵੱਖਵਾਦੀ ਹਾਂ, ਅਸੀਂ ਖਾਲਿਸਤਾਨੀ ਹਾਂ, ਅਸੀਂ ਮਾਓਵਾਦੀ ਹਾਂ, ਅਸੀਂ ਢਾਈ ਢਾਈ ਸੌ ਰੁਪਈਏ ਦਿਹਾੜੀ 'ਤੇ ਲਿਆਂਦੇ ਹੋਏ ਲੋਕ ਹਾਂ। ਕੀ ਗੱਲ ਅਸੀਂ ਇਸ ਦੇਸ਼ ਦੇ ਨਾਗਰਿਕ ਨਹੀਂ? ਮੋਦੀ ਨੇ ਪਿਛਲੇ ਸਮੇਂ ਦੌਰਾਨ ਜਿਹੜੇ ਲੋਕ ਵਿਰੋਧੀ ਕਾਨੂੰਨ ਬਣਾਏ ਹੈ, ਜਿਨ੍ਹਾਂ ਦੇ ਖਿਲਾਫ ਸਾਡੀ ਲੜਾਈ ਲਗਾਤਾਰ ਜਾਰੀ ਹੈ, ਸਾਢੇ ਸੱਤ ਸੌ ਤੋਂ ਵੱਧ ਕਿਸਾਨ ਜਿਹੜਾ ਜਦੋਂ ਤਿੰਨ ਖੇਤੀ ਕਾਨੂੰਨ ਇਹਨਾਂ ਨੇ ਪਾਸ ਕੀਤੇ, ਸਾਢੇ ਸੱਤ ਤੋਂ ਵੱਧ ਸੌ ਤੋਂ ਵੱਧ ਕਿਸਾਨ ਜਿਹੜਾ ਸ਼ਹੀਦ ਹੋ ਗਿਆ। ਗੱਲ ਇੱਥੇ ਹੀ ਨਹੀਂ ਰੁਕੀ, ਲਖੀਮਪੁਰ ਖੀਰੀ ਦੇ ਵਿੱਚ ਉਹਨਾਂ ਸਾਡੇ ਨਿਰਦੋਸ਼ ਵਿਰੋਧ ਕਰ ਰਹੇ ਸ਼ਹੀਦ ਕਿਸਾਨਾਂ ਤੇ ਜਿਹੜੀਆਂ ਗੱਡੀਆਂ ਚੜ੍ਹਾ ਕੇ ਚਾਰ ਕਿਸਾਨ ਤੇ ਇੱਕ ਪੱਤਰਕਾਰ ਜਿਹੜਾ ਬੁਰੀ ਤਰ੍ਹਾਂ ਜਿਹੜਾ ਸ਼ਹੀਦ ਕਰ ਦਿੱਤਾ ਗਿਆ। ਔਰ ਇੱਥੇ ਹੀ ਨਹੀਂ ਗੱਲ ਰੁਕੀ, ਖਨੌਰੀ ਬਾਰਡਰ ਦੇ ਰਸਤਿਓਂ ਦਿੱਲੀ ਜਾ ਰਹੇ ਆਪਦੀ ਹੱਕੀ ਮੰਗਾਂ ਦੇ ਲਈ, ਮੰਗਾਂ ਵੀ ਕਿਹੜੀਆਂ? ਜਿਹੜੀਆਂ ਕੇਂਦਰ ਸਰਕਾਰ ਨੇ ਮੰਨੀਆਂ ਹੋਈਆਂ, ਜਿਹੜੀ ਕਮਿਟਮੈਂਟ ਕੀਤੀ ਹੈ ਉਹਨੂੰ ਅਮੈਂਡਮੈਂਟ ਨਹੀਂ ਕੀਤਾ ਗਾ। ਉਹਨੂੰ ਯਾਦ ਕਰਵਾਉਣ ਦੇ ਲਈ ਕਿਸਾਨ ਜਿਹੜੇ ਨਿਹੱਥੇ ਦਿੱਲੀ ਵੱਲ ਜਾ ਰਹੇ ਆ, ਉਹਨਾਂ ਤੇ ਜਿਹੜੀ ਅੱਥਰੂ ਗੈਸ ਤੇ ਗੋਲੇ ਸੱਟੇ ਗਏ, ਨਿਸ਼ਾਨੇ ਸਟੀਕ ਨਿਸ਼ਾਨਾ ਲਾ ਕੇ ਜਿਹੜੇ ਡਰੋਨ ਦੇ ਰਾਹੀਂ ਉਹਨਾਂ ਤੇ ਗੋਲੇ ਸੱਟੇ ਗਏ। ਸਾਡੇ ਸਾਢੇ ਪੰਜ ਸੌ ਤੋਂ ਵੱਧ ਕਿਸਾਨਾਂ ਨੂੰ ਗੰਭੀਰ ਰੂਪ 'ਚ ਜਿਹੜਾ ਫੱਟੜ ਕੀਤਾ ਗਿਆ, ਬੋਰੀਆਂ ਦੇ ਵਿੱਚ ਪਾ ਪਾ ਕੇ ਨੌਜਵਾਨਾਂ ਦੀਆਂ ਲੱਤਾਂ ਤੋੜੀਆਂ ਗਈਆਂ, ਪੰਜਾਹ ਤੋਂ ਵੱਧ ਜਿਹੜੇ ਸਾਡੇ ਨੌਜਵਾਨ ਹੈ ਉਹਨਾਂ ਦੀ ਅੱਖਾਂ ਤੋਂ ਅੰਨ੍ਹਾ ਕੀਤਾ ਗਿਆ। ਇੱਥੇ ਹੀ ਨਹੀਂ ਰੁਕਿਆ, ਸਾਡਾ ਨੌਜਵਾਨ ਬੱਚਾ ਜਿਹੜਾ ਕੱਲਾ ਕੱਲਾ ਪੁੱਤ ਸੀ ਮਾਪਿਆਂ ਦਾ, ਉਹਦੀ ਸਿੱਧੀ ਮੱਥੇ ਦੇ ਵਿੱਚ ਜਿਹੜੀ ਗੋਲੀ ਮਾਰੀ ਗਈ। ਕਿਵੇਂ ਭੁੱਲ ਜਾਈਏ ਅਸੀਂ BJP ਦੇ ਜਿਹੜੇ ਜ਼ੁਲਮ ਕੀਤੇ ਹੋਏ? ਅੱਜ BJP ਸਾਡੇ ਕੋਲ ਵੋਟਾਂ ਦੀ ਆਸ ਕਰਦੀ ਹੈ। ਸਾਡੇ ਅੱਠ ਸੌ ਤੋਂ ਵੱਧ ਜਿਹੜੇ ਬੰਦੇ ਸ਼ਹੀਦ ਕਰਕੇ, ਸਾਡਾ ਜਿਹੜਾ ਸੜਕਾਂ ਤੇ ਖੂਨ ਡੋਲ੍ਹ ਕੇ, ਸਾਡੇ ਨਾਲ ਸਾਨੂੰ ਖਾਲਿਸਤਾਨੀ ਕਹਿ ਕੇ, ਸਾਨੂੰ ਵੱਖਵਾਦੀ ਕਹਿ ਕੇ ਅੱਜ BJP ਸਾਡੇ ਤੋਂ ਵੋਟ ਦੀ ਜਿਹੜੀ ਹੈ ਉਹ ਆਸ ਕਰ ਰਹੀ। ਸੋ।
ਇਸ ਚੀਜ਼ ਨੂੰ BJP ਸਰਕਾਰ, BJP ਪਾਰਟੀ, ਮੋਦੀ ਔਰ ਉਹਦੀ ਜੁੰਡਲੀ ਬਿਲਕੁਲ ਭੁੱਲ ਜਾਵੇ। ਪੰਜਾਬੀ ਉਹ ਨੇ ਜਿਹੜਾ ਸੌ ਸਾਲ ਤੱਕ ਜਿਹੜਾ ਵੈਰ ਹੈ ਉਹ ਆਪਦੇ ਅੰਦਰ ਰੱਖਦੇ ਆ, ਜਦੋਂ ਸਮਾਂ ਮਿਲਦਾ ਆਪਦਾ ਵੈਰ ਜ਼ਰੂਰ ਕੱਢਦੇ ਆ। ਅਸੀਂ ਉਹ ਲੋਕ ਹਾਂ ਜਿਨ੍ਹਾਂ ਨੇ, ਅਸੀਂ ਉਸ ਕੌਮ ਦੇ ਜਿਹੜੇ ਵਾਰਸ ਹਾਂ ਜਿਹਨੇ ਸਾਰਾ ਪਰਿਵਾਰ ਸਰਬੰਸ ਤੋਂ ਵਾਰਤਾ ਔਰ ਮਾਛੀਵਾੜੇ ਦੇ ਜੰਗਲਾਂ 'ਚ ਜਾ ਕੇ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ ਕਹਿ ਰਿਹਾ, ਜਿਨ੍ਹਾਂ ਨੇ ਸਾਰਾ ਪਰਿਵਾਰ ਵਾਰਤਾ ਪਰ ਜ਼ੁਲਮ ਦੇ ਅੱਗੇ ਘੁੱਟਨੇ ਨਹੀਂ ਟੇਕੇ। ਸੋ ਸਾਡੇ ਅਸੀਂ ਉਹਨਾਂ ਦੇ ਵਾਰਸ ਹਾਂ ਬਾਬਿਆਂ ਦੇ, ਜਿਹੜੇ ਨੌ ਨੌ ਸਾਲ, ਸੱਤ ਸੱਤ ਸਾਲ ਦੀ ਉਮਰ ਦੇ 'ਚ ਉਹਨਾਂ ਨੀਹਾਂ ਦੇ ਵਿੱਚ, ਸਰਹੰਦ ਦੀਆਂ ਨੀਹਾਂ 'ਚ ਚੁਣੇ ਗਏ। ਅਸੀਂ ਉਸ ਬਾਬਾ ਜ਼ੋਰਾਵਰ ਫਤਿਹ ਸਿੰਘ ਦੇ ਅਸੀਂ ਵਾਰਸ ਹਾਂ ਜਿਹੜੇ ਚਮਕੌਰ ਦੀ ਗੜ੍ਹੀ ਦੇ ਵਿੱਚ ਜਿਹੜੇ ਸ਼ਹੀਦ ਹੋ ਗਏ। ਅਸੀਂ ਉਸ ਮਾਤਾ ਗੁਜਰ ਕੌਰ ਦੇ ਵਾਰਸ ਹਾਂ ਜਿਹੜੇ ਠੰਡੇ ਬੁਰਜ ਦੇ ਵਿੱਚ ਉਸ ਹਕੂਮਤ ਦੇ ਖਿਲਾਫ ਲੜਦੀ ਲੜਦੀ ਸ਼ਹੀਦ ਹੋ ਗਈ। ਅਸੀਂ ਉਹਨਾਂ ਸ਼ਹੀਦਾਂ ਦਾ ਖੂਨ ਆ ਜਿਹਨੇ ਇੱਕੀ ਸਾਲ ਬਾਅਦ ਉਹ ਲੰਡਨ 'ਚ ਜਾ ਕੇ ਜਨਰਲ ਡਵਾਇਰ ਤੋਂ ਜਿਹੜਾ ਬਦਲਾ ਲਿਆ ਸੀ। ਅਸੀਂ ਉਹ ਊਧਮ ਸਿੰਘ ਦੇ ਵਾਰਸ ਹਾਂ। BJP ਸਰਕਾਰ ਬਿਲਕੁਲ ਭੁੱਲੇ ਨਾ। ਅਸੀਂ ਚੈਲੰਜ ਕਰਦੇ ਹਾਂ BJP ਦੇ ਲੀਡਰਾਂ ਨੂੰ, ਜੇ ਮਾਂ ਦਾ ਦੁੱਧ ਪੀਤਾ, ਜੇ ਵਾਕਈ ਤੁਸੀਂ ਆਪਦੇ ਪਿਓ ਦੇ ਜੇ, ਤਾਂ ਇਹਨੂੰ ਪੁਲਿਸ ਨੂੰ, ਸਿਕਿਉਰਿਟੀ ਨੂੰ ਇੱਕ ਸਾਈਡ ਤੇ ਹਟਾਓ, ਇਕੱਲੇ ਆਓ ਪਿੰਡਾਂ ਦੇ ਵਿੱਚ ਵੋਟਾਂ ਮੰਗਣ। ਲੋਕ ਗੋਬਰ ਦੀਆਂ ਬਾਲਟੀਆਂ ਘੋਲ ਕੇ ਰੱਖੀ ਬੈਠੇ ਆ, ਲੋਕਾਂ ਨੇ ਆਪਦੀਆਂ ਛੱਤਾਂ ਤੇ ਡਲੇ ਜਿਹੜੇ ਆ ਉਹ ਜੋੜ ਕੇ ਰੱਖੇ ਹੋਏ ਆ। ਇਹ ਕੀ ਕਹਿੰਦੇ ਆ ਵੀ ਅਸੀਂ ਪਿੰਡਾਂ 'ਚ ਚਲੇ ਜਾਵਾਂਗੇ? ਭੁੱਲ ਜਾਣ ਬਿਲਕੁਲ BJP ਵਾਲੇ। ਸਾਨੂੰ ਸਾਡੇ ਉਹ ਸ਼ਹੀਦ ਯਾਦ ਹੈ ਜਿਨ੍ਹਾਂ ਤੇ ਅਸੀਂ ਇੱਕ ਇੱਕ ਕਰਕੇ ਉਹ ਦਿੱਲੀ ਦੀਆਂ ਬਰੂਹਾਂ ਤੇ ਝੰਡੇ ਪਾ ਕੇ ਉਹਨਾਂ ਲਾਸ਼ਾਂ ਤੇ ਜਿਹੜੇ ਪੰਜਾਬ ਵੱਲ ਨੂੰ ਤੋਰਦੇ ਤੋਰਦੇ ਰਹੇ ਆ। ਅਸੀਂ ਭੁੱਲ ਨਹੀਂ ਸਕਦੇ ਉਹ ਉੱਨੀ ਉੱਨੀ ਸਾਲਾਂ ਦੇ ਨੌਜਵਾਨ ਜਿਨ ਜਿਹੜੇ ਇਕੱਲੇ ਇਕੱਲੇ ਪੁੱਤ ਮਾਵਾਂ ਦੇ ਸੀਗੇ, ਜਿਨ੍ਹਾਂ ਨੂੰ ਇਸ ਹਕੂਮਤ ਨੇ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ। ਇਹ ਅੱਗ ਜਿਹੜੀ ਹੈ ਸੀਨੇ 'ਚ ਬਲ ਰਹੀ ਹੈ, ਇਹ ਠੰਡੀ ਕਦ ਹੋਵੇਗੀ? ਜਦੋਂ ਅਸੀਂ ਇਸ ਜ਼ਾਲਮ ਸਰਕਾਰ ਦਾ ਜਿਹੜਾ ਬਦਲਾ ਨਹੀਂ ਲੈ ਲੈਂਦੇ, ਉਦੋਂ ਤੱਕ ਇਹ ਅੱਗ ਹੈ ਸਾਡੇ ਸੀਨੇ ਦੇ ਵਿੱਚ ਬਲਦੀ ਰਹੇਗੀ। ਇਹ ਭੁੱਲ ਜਾਣ ਬਿਲਕੁਲ। ਮੈਂ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਕਰਦਾ, ਜੇ ਤਾਂ ਅਸੀਂ ਉਹਨਾਂ ਸ਼ਹੀਦਾਂ ਦੇ ਵਾਰਸ ਹਾਂ, ਜੇ ਅਸੀਂ ਗੁਰੂ ਗੋਬਿੰਦ ਸਿੰਘ ਦੇ ਵਾਰਸ ਹਾਂ, ਤਾਂ ਇਹਨਾਂ ਜਿਹੜੇ ਦੁਸ਼ਮਣਾਂ ਨੂੰ, ਇਹਨਾਂ ਜ਼ਾਲਮਾਂ ਨੂੰ ਜਿਹੜਾ ਕਦੇ ਵੋਟ ਨਾ ਪਾਈਏ, ਇਹਨਾਂ ਨੂੰ ਪਿੰਡਾਂ ਦੇ ਵਿੱਚ ਦਾਖਲ ਤੱਕ ਨਾ ਹੋਣ ਹੋਣ ਦਈਏ। ਜੇ ਅਸੀਂ ਉਹਨਾਂ ਨੂੰ ਅਜੇ ਵੀ ਵੋਟਾਂ ਪਾਉਣੇ ਆ ਤਾਂ ਮੈਂ ਸਮਝਦਾ ਸੀ ਉਹਨਾਂ ਸ਼ਹੀਦਾਂ ਦਾ ਅਪਮਾਨ ਕਰ ਰਹੇ ਹਾਂ। ਅਸੀਂ ਆਪਦੇ ਲੋਕਾਂ ਦੇ ਹੀ ਜਿਹੜੇ ਗੱਦਾਰ ਕਹਾਵਾਂਗੇ ਕੱਲ੍ਹ ਨੂੰ, ਕਿਉਂਕਿ ਇੱਕ ਇਤਿਹਾਸ ਲਿਖਿਆ ਜਾ ਰਿਹਾ ਹੈ। ਅੱਜ ਹਰ ਚੀਜ਼ ਜਿਹੜੇ ਇਤਿਹਾਸਕਾਰ ਲਿਖਦੇ ਜਾ ਰਹੇ ਨੇ, ਜਿਹੜੇ ਤਾਂ ਲੋਕ ਲੜਨ ਵਾਲੇ ਆ, ਇਹਨਾਂ ਦਾ ਨਾਂ ਸੁਨਹਿਰੀ ਅੱਖਰਾਂ ਦੇ ਵਿੱਚ ਜਿਹੜਾ ਲਿਖਿਆ ਜਾਊਗਾ, ਉਹ ਇਤਿਹਾਸ ਦੇ ਵਿੱਚ ਨਾਂ ਆਊਗਾ, ਇਹਨਾਂ ਲੋਕਾਂ ਦਾ ਸੁਨਹਿਰੀ ਅੱਖ ਅੱਖਰਾਂ ਦੇ ਵਿੱਚ ਲਿਖਿਆ ਜਾਊਗਾ। ਉਹ ਜਿਹੜੇ ਲੋਕ ਅੰਦਰ ਬੈਠੇ ਆ, ਜਿਹੜੇ ਗੱਦਾਰ ਹੈ, ਉਹਨਾਂ ਦਾ ਕਾਲੇ ਅੱਖਰਾਂ ਦੇ ਨਾਲ ਜਿਹੜਾ ਨਾਂ ਉਹ ਲਿਖਿਆ ਜਾਊਗਾ, ਇਤਿਹਾਸ ਲਿਖਿਆ ਜਾ ਰਿਹਾ। BJP ਇਹ ਗੱਲ ਸਮਝ ਲਵੇ, ਸਵਾਲ ਹੀ ਪੈਦਾ ਨਹੀਂ ਹੁੰਦਾ ਵੀ ਅਸੀਂ ਇਹਨਾਂ ਨੂੰ ਪਿੰਡਾਂ ਦੇ ਵਿੱਚ ਵੜਨ ਦਈਏ, ਜਾਨਾਂ ਤੱਕ ਦੇ ਦਿਆਂਗੇ।
ਜੇ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਗੱਲ ਕਰੀਏ ਤਾਂ ਸਵਾਲ ਕੀ ਰਹਿਣਗੇ? ਜੇ ਅੱਜ ਕੱਲ੍ਹ ਜੇ ਟੇਬਲ ਟੋਪ ਹੁੰਦੀ ਹੈ ਜਾਂ ਤੁਸੀਂ ਸਵਾਲ ਕੀ ਕਰੋਗੇ ਜੇ?
ਸਵਾਲ ਸਾਡੇ ਇਹੀ ਹੈ, ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਿਆ ਗਿਆ?
ਜੀ।
ਸਾਡੇ ਨਾਲ ਵਾਅਦਾ ਕਰਕੇ ਉਹ ਜਿਹੜੇ ਸਾਨੂੰ ਐਮਐਸਪੀ ਤੇ ਗਰੰਟੀ ਕਾਨੂੰਨ ਕਿਉਂ ਨਹੀਂ ਦਿੱਤਾ ਗਿਆ? ਉਹਨਾਂ ਲਖੀਮਪੁਰ ਖੀਰੀ ਦੇ ਜਿਹੜੇ ਸ਼ਹੀਦ ਕਿਸਾਨ ਹੈ, ਉਹਨਾਂ ਨੂੰ ਇਨਸਾਫ ਕਿਉਂ ਨਹੀਂ ਦਿੱਤਾ ਗਿਆ? ਉਹ ਸ਼ਹੀਦ ਸ਼ੁਭਕਰਨਦੀਪ ਸਿੰਘ ਦੇ ਮੱਥੇ 'ਚ ਸਿੱਧੀ ਗੋਲੀ ਸਿੱਧੀ ਗੋਲੀ ਜਿਹੜੀ ਮਾਰੀ ਗਈ, ਉਹਦੇ ਕਾਤਲਾਂ ਨੂੰ ਅਜੇ ਤੱਕ ਸਜ਼ਾਵਾਂ ਕਿਉਂ ਨਹੀਂ ਦਿੱਤੀਆਂ ਗਈਆਂ? ਸਾਡਾ ਸਵਾਲ ਹੈ, ਉਹ ਜਿਹੜੀ ਸਾਡੀ ਪਹਿਲਵਾਨ ਧੀ ਜਿਹਦੇ ਨਾਲ ਜਿਹੜਾ ਬ੍ਰਿਜ ਭੂਸ਼ਣ ਜਿਹੜਾ ਐਮਪੀ ਹੈ BJP ਦਾ, ਉਹਨੇ ਬਦਸਲੂਕੀ ਕੀਤੀ, ਉਹਦਾ ਸਰੀਰਕ ਸ਼ੋਸ਼ਣ ਕੀਤਾ, ਉਹ ਅਜੇ ਤੱਕ ਵੀ ਜਿਹੜਾ ਲੋਕ ਸਭਾ ਦੇ ਵਿੱਚ ਬੈਠਾ ਹੈ। ਔਰ ਉਹ ਜਿਹੜਾ ਕੇਸ ਹੈ ਪਹਿਲਵਾਨਾਂ ਵਾਲਾ, ਇੱਕੋ ਇੱਕ ਵਾਲਦ ਕੇਸ ਹੈ ਭਾਰਤ ਦੇ ਵਿੱਚ ਜਿਹਦੇ ਵਿੱਚ ਜੇਲ੍ਹ ਜਾਣ ਤੋਂ ਪਹਿਲਾਂ ਜਿਹੜੀ ਜ਼ਮਾਨਤ ਨਹੀਂ ਮਿਲਦੀ। ਸਾਰੇ ਕਾਨੂੰਨ ਨੂੰ, ਸੰਵਿਧਾਨ ਨੂੰ ਛਿੱਕੇ ਤੇ ਟੰਗ ਕੇ ਉਹਨੂੰ ਜਿਹੜੀ ਹੈ ਜ਼ਮਾਨਤ ਦਿੱਤੀ ਗਈ। ਕਿਹੜੇ ਸੰਵਿਧਾਨ ਦੀ ਤੁਸੀਂ ਗੱਲ ਕਰਦੇ ਹੋ? ਕਿਹੜੇ ਸੰਵਿਧਾਨ ਤੇ ਜਿਹੜਾ ਪਹਿਰਾ ਦੇ ਰਿਹਾ? ਸੋ ਮੋਦੀ ਦਾ ਇੱਕੋ ਏਜੰਡਾ ਹੈ, ਇੱਕ ਬੋਲੀ, ਇੱਕ ਭੇਸ ਤੇ ਇੱਕ ਧਰਮ ਜਿਹੜਾ ਬਣਾਉਣਾ ਚਾਹੁੰਦਾ ਹੈ। ਜਿਹੜਾ ਪੰਜਾਬ ਦੇ ਵਿੱਚ ਤਾਂ ਉਹ ਇਹਦਾ ਏਜੰਡਾ ਕਦੇ ਲਾਗੂ ਹੋ ਹੀ ਨਹੀਂ ਸਕਦਾ ਗਿਆ, ਕਿਉਂਕਿ
ਬਾਕੀ ਸਟੇਟਾਂ ਦੇ ਵਿੱਚ ਕਿਵੇਂ ਮੋਦੀ ਸਰਕਾਰ ਜਿਹੜੀ ਦਾਅਵੇਦਾਰੀ ਪੇਸ਼ ਕਰ ਰਹੀ ਹੈ, ਇਹ ਕਾਰਨ ਕੀ ਹੈ ਵੀ ਜੇ ਪੰਜਾਬ ਦੇ ਵਿੱਚ ਵਿਰੋਧ ਹੋ ਰਿਹਾ ਹੈ, ਬਾਕੀ ਸਟੇਟਾਂ ਦੇ ਵਿੱਚ ਮੋਦੀ ਸਰਕਾਰ ਆ ਰਹੀ ਹੈ?
ਬਿਲਕੁਲ ਜੀ, ਉਹ ਝੂਠੀਆਂ ਸਾਰੀਆਂ ਰਿਪੋਰਟਾਂ, ਉਹ ਜਿਹੜਾ ਗੋਦੀ ਮੀਡੀਆ ਉਹ ਮੋਟਾ ਪੈਸਾ ਲੈ ਕੇ ਉਹ BJP ਦੇ ਗੁਣ ਹੀ ਗਾਈ ਜਾ ਰਿਹਾ। ਹਰਿਆਣੇ 'ਚ ਤੁਸੀਂ ਵੇਖਿਆ ਹੀ ਹੈ, ਅਸੀਂ ਤਾਂ ਸ਼ਾਂਤਮਈ ਇੱਥੇ ਵਿਰੋਧ ਕਰ ਰਹੇ ਨਾ, ਹਰਿਆਣੇ ਦੇ ਵਿੱਚ ਡਲੇ ਮਾਰ ਰਹੇ ਨੇ ਲੋਕ, ਲਾਠੀਆਂ ਲੈ ਲੈ ਕੇ ਉਹਨਾਂ ਨੂੰ ਭਜਾਉਂਦੇ ਆ ਪਿੰਡਾਂ ਦੇ ਚ ਬਾਹਰ। ਉਹ ਹਰਿਆਣੇ ਦੇ ਇੱਕ ਮੰਤਰੀ ਦਾ ਤੁਸੀਂ ਬਿਆਨ ਸੁਣਿਆ ਹੀ ਹੋਣਾ ਵੀ ਜੇ ਅਸੀਂ ਪਿੰਡਾਂ 'ਚ ਜਾਵਾਂਗੇ ਵੀ ਨਾ ਤੇ ਆਪਦਾ ਸਟੀਲ ਦਾ ਕਵਚ ਬਣਾ ਕੇ ਜਾਵਾਂਗੇ। ਲੋਕ ਸਾ ਡਲੇ ਲੈ ਕੇ ਖੜੇ ਆ ਉੱਥੇ, ਲੋਕ ਡੰਡੇ ਐਡੇ ਐਡੇ ਮੋਟੇ ਡੰਡੇ ਲੈ ਕੇ ਖੜੇ ਆ, ਲੋਕ ਸਾਡੇ ਸਿਰ ਪਾੜ ਦੇਣਗੇ, ਲੋਕ ਸਾਡੇ ਲੀੜੇ ਪਾੜ ਦੇਣਗੇ। ਸੋ ਕਿੱਥੇ ਹੋ ਰਿਹਾ?
ਜੇ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਸੱਤਾਧਿਰ ਦੀ ਗੱਲ ਕਰੀਏ ਜਾਂ ਵੱਖ-ਵੱਖ ਪਾਰਟੀਆਂ ਪਹਿਲੇ ਵੀ ਸਰਕਾਰਾਂ ਬਣਾਉਂਦੀਆਂ ਰਹੀਆਂ ਨੇ ਤੇ ਆਪਦੀਆਂ ਗਰੰਟੀਆਂ ਤੇ ਨਹੀਂ ਪੂਰਾ ਉਤਰਦੀਆਂ ਰਹੀਆਂ, ਤੇ ਉਹਨਾਂ ਤੇ ਜਿਹੜੀਆਂ ਪਾਰਟੀਆਂ ਨੂੰ ਵੀ ਸਵਾਲ ਹੋਣਗੇ।
ਬਿਲਕੁਲ, ਚਿੱਟੇ ਬਗਲੇ ਨੀਲੇ ਮੋਰ, ਇਹ ਵੀ ਚੋਰ ਤੇ ਉਹ ਵੀ ਚੋਰ, ਸਾਰੇ ਚੋਰ ਨੇ, ਸਾਰੇ ਇੱਕੋ ਥਾਲੀ ਦੇ ਚੱਟੇ ਵੱਟੇ ਨੇ, ਕੋਈ ਘੱਟ ਨਹੀਂਗਾ। ਕੀ ਆਪਾਂ ਗੱਲ ਕਰੀਏ, ਜਿਹੜਾ ਕੇਜਰੀਵਾਲ ਹੈ ਜਾਂ ਭਗਵੰਤ ਮਾਨ ਹੈ, ਉਹ ਮੋਦੀ ਦੀ ਜਿਹੜੀਆਂ ਬਣਾਈਆਂ ਨੀਤੀਆਂ ਉਹਦੇ ਤੇ ਨਹੀਂ ਚੱਲ ਰਿਹਾ। ਇਹਨਾਂ ਦੀ ਮੰਤਰੀ ਅਨਮੋਲ ਗਗਨਮਾਨ ਨੇ ਕਿਹਾ ਪੰਜ ਮਿੰਟਾਂ 'ਚ ਤੁਹਾਨੂੰ ਜਿਹੜੀ ਐਮਐਸਪੀ ਦਵਾ ਦਿਆਂਗੇ, ਪੰਜਾਬ ਵਿੱਚ aam aadmi party ਦੀ ਸਰਕਾਰ ਲਿਆਓ। ਕੀ ਮਿਲ ਗਈ ਐਮਐਸਪੀ? ਇਹਨਾਂ ਨੇ ਕਿਹਾ ਸੀਗਾ, ਪਿਛਲੇ ਦਿਨੀ ਹੜ੍ਹ ਆਇਆ, ਤੁਸੀਂ ਵੀ ਸਾਰੀ ਕਵਰੇਜ ਕੀਤੀ ਹੈ, ਇੱਕ ਮੁਰਗੀ ਮਰ ਗਈ, ਬੱਕਰੀ ਤੇ ਬੱਕਰੀ ਮਰ ਗਈ, ਉਹਦਾ ਵੀ ਮੁਆਵਜ਼ਾ ਦਿੱਤਾ ਜਾਊਗਾ।
ਜੀ।
ਉਹਨਾਂ ਫਸਲਾਂ ਦਾ, ਉਹਨਾਂ ਲੋਕਾਂ ਦਾ ਜਿਹੜਾ ਮੁਆਵਜ਼ਾ ਦਿੱਤਾ, ਜਿਹੜੇ ਲੋਕਾਂ ਦੀਆਂ ਫਸਲਾਂ ਡੁੱਬ ਗਈਆਂ, ਪੰਜ ਪੰਜ ਸਾਲ ਉਹ ਪਿੱਛੇ ਹੋ ਗਏ।
ਕਿਹੜੇ ਤੁਸੀਂ ਇਨਸਾਫ ਦੀ ਮੰਗ ਕਰਦੇ ਹੋ? ਸੁਰਜੀਤ ਪਾਤਰ ਨੇ ਇੱਕ ਗੱਲ ਕਹੀ, ਕਹਿੰਦਾ ਇਹਨਾਂ ਅਦਾਲਤਾਂ 'ਚ ਬੰਦੇ ਵਿਰਖ ਹੋ ਗਏ ਫੈਸਲੇ ਸੁਣਦਿਆਂ ਸੁਣਦਿਆਂ, ਸੱਤਰ ਬਹੱਤਰ ਸਾਲਾਂ ਤੋਂ ਆਹੀ ਕੁਝ ਸੁਣਦੇ ਆ ਰਹੇ ਹਾਂ। ਅਸੀਂ ਦੇਸ਼ ਦੀ ਤਕਦੀਰ ਬਦਲ ਦਿਆਂਗੇ, ਅਸੀਂ ਪੰਜਾਬ ਨੂੰ ਕੈਲੀਫੋਰਨੀਆ ਬਣਾ ਦਿਆਂਗੇ, ਅਸੀਂ ਇੱਥੇ ਬਾਹਰੋਂ ਲੋਕ ਜਿਹੜੇ ਨੌਕਰੀਆਂ ਕਰਨ ਲਈ ਆਉਣਗੇ। ਕਿੱਥੇ? ਅਜੇ ਤੱਕ ਤਾਂ ਜਿਹੜਾ ਅਸੀਂ ਦੇਖਿਆ ਨਹੀਂ। ਕਹਿੰਦੇ ਜੀ ਇਹ ਭਾਰਤ ਜਿਹੜਾ ਦੋ ਹਜ਼ਾਰ ਤੀਹ ਤੱਕ ਵਿਸ਼ਵ ਗੁਰੂ ਬਣ ਜਾਏਗਾ। ਵਿਸ਼ਵ ਗੁਰੂ ਕੌਣ ਹੁੰਦਾ? ਜਿਹੜਾ ਸਭ ਕੁਝ ਆਪਦਾ ਪੈਦਾ ਕਰੇ। ਯੂਨੀਵਰਸਿਟੀਆਂ ਅਸੀਂ ਬਾਹਰ ਦੀਆਂ ਉਹਨਾਂ ਨੂੰ ਕਹਿ ਰਹੇ ਹਾਂ ਮਿੰਨਤ ਕਰਕੇ ਵੀ ਇੱਥੇ ਆਓ, ਇੱਥੇ ਆਪਦੇ ਅਦਾਰੇ ਖੋਲ੍ਹੋ। ਅਸੀਂ ਕਾਰਪੋਰੇਟਾਂ ਨੂੰ ਅਸੀਂ ਕਹਿ ਰਹੇ ਹਾਂ, ਪੂੰਜੀਪਤੀ ਨੂੰ ਵੀ ਆ ਕੇ ਇੱਥੇ ਤੁਸੀਂ ਆਪਦੇ ਇੰਡਸਟਰੀਆਂ ਲਾਓ, ਤੇ ਕਹਿ ਰਹੇ ਹਾਂ ਵੀ ਅਸੀਂ ਆਪਦੇ ਆਪ ਨੂੰ ਵਿਸ਼ਵ ਗੁਰੂ ਬਣਾ ਬਣਾਉਣਾ। ਫਿਰ ਵਿਸ਼ਵ ਗੁਰੂ ਉਹ ਹੋਏ ਕਿ ਅਸੀਂ ਹੋਏ? ਸੋ ਮੋਦੀ ਸਰਕਾਰ ਬਿਲਕੁਲ ਉਹਨਾਂ ਕਾਰਪੋਰੇਟ ਘਰਾਣਿਆਂ ਦੀ ਜਿਹੜੀ ਹੈ ਉਹ ਰੰਨ ਬਣ ਚੁੱਕੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਬਿਲਕੁਲ ਦੇਸ਼ ਦਾ ਜਿਹੜਾ ਬੇੜਾ ਗਰਕ ਕੇ ਮੋਦੀ ਸਰਕਾਰ ਜਿਹੜੀ ਕਰੇਗੀ। ਸੋ ਲੋਕਾਂ ਨੂੰ ਇਹਦੇ ਲਈ ਅਵੇਅਰ ਹੋਣਾ ਚਾਹੀਦਾ।
ਠੀਕ ਹੈ, ਧੰਨਵਾਦ ਜੀ।